ਕਹਿੰਦੇ ਆ ਭਾਈ, ਭਾਰਤ ਨੂੰ ਅੱਖਾਂ ਦਿਖਾਉਣ ਵਾਲਾ ਪਾਕਿਸਤਾਨ ਇੱਕ Punjabi ਦੀ ਚਾਪਲੂਸੀ ਕਰ ਰਿਹਾ। ਇੱਕ Punjabi ਜਿਸ ਦੇ ਪਾਕਿਸਤਾਨ ਜਾਣ ਤੇ ਮੇਰਾ ਪੀਆ ਘਰ ਆਇਆ ਵਰਗੇ ਗੀਤ ਵੱਜ ਰਹੇ ਆ। ਇੱਕ Punjabi ਜਿਸ ਦੇ ਲਈ ਰੈੱਡ ਕਾਰਪਟ ਵਿਛਾਇਆ ਜਾ ਰਿਹਾ ਹੈ ਤੇ ਇੰਨਾ ਹੀ ਨਹੀਂ, ਪਾਕਿਸਤਾਨ ਪਹੁੰਚੇ Punjabi ਨੂੰ ਪਾਕਿਸਤਾਨ ਦਾ ਪੁੱਤ ਕਿਹਾ ਜਾ ਰਿਹਾ। ਅਜਿਹਾ ਕਿਵੇਂ ਹੋ ਰਿਹਾ? ਜਿਹੜਾ ਪਾਕਿਸਤਾਨ ਭਾਰਤ ਨੂੰ ਹੁਣ ਤੱਕ ਅੱਖਾਂ ਦਿਖਾਉਂਦਾ ਸੀ, ਧਮਕੀਆਂ ਦਿੰਦਾ ਸੀ ਕਿ ਖਤਮ ਕਰ ਦਿਆਂਗੇ, ਤਬਾਹ ਕਰ ਦਿਆਂਗੇ, ਅੱਜ ਉਹ ਇੱਕ ਭਾਰਤੀ ਸਿੱਖ Punjabi ਦੀ ਚਾਪਲੂਸੀ ਕਰ ਰਿਹਾ ਹੈ। ਕਿਉਂ? ਸਵਾਲ ਵੱਡਾ ਹੈ, ਕਿਉਂਕਿ ਪਾਕਿਸਤਾਨ ਆਪਣੀ ਹੈਂਕੜ ਨੂੰ ਪਿੱਛੇ ਛੱਡ ਕੇ ਪਿਆਰ ਵਾਲੇ ਰਾਹ ਤੇ ਤੁਰਿਆ ਹੋਇਆ। ਕੀ ਪਾਕਿਸਤਾਨ ਕਿਸੇ ਲਾਲਚ ਬਸ ਇਹ ਕਰ ਰਿਹਾ ਜਾਂ ਫਿਰ ਝੁਕਣਾ ਪਾਕਿਸਤਾਨ ਦੀ ਮਜਬੂਰੀ ਹੋ ਗਿਆ? ਆਓ ਦੇਖਦੇ ਹਾਂ ਇਹ ਖਾਸ ਖਬਰ ਤੇ ਸਮਝਦੇ ਹਾਂ ਕਿਵੇਂ, ਕਿਉਂ ਤੇ ਕਿਸ ਲਈ ਇੱਕ Punjabi ਅੱਗੇ ਪਾਕਿਸਤਾਨ ਝੁਕਿਆ ਹੋਇਆ। ਕੌਣ ਹੈ ਪਾਕਿਸਤਾਨ ਨੂੰ ਝੁਕਾਉਣ ਵਾਲਾ Punjabi? ਪਾਕਿਸਤਾਨ ਨੂੰ ਝੁਕਾਉਣ ਵਾਲੇ Punjabi ਸਾਬਕਾ ਲੈਫਟੀਨੈਂਟ ਜਨਰਲ ਦਾ ਪੁੱਤ ਅਜੇਪਾਲ ਸਿੰਘ ਬੰਗਾ, ਜੋ ਇਸ ਸਮੇਂ ਪਾਕਿਸਤਾਨ ਦੇ ਦੌਰੇ ਤੇ ਹੈ, ਜਿੱਥੇ ਅਜੇ ਬੰਗਾ ਦੇ ਸਵਾਗਤ ਦੇ ਵਿੱਚ ਕਿਸੇ ਵੀ ਕਿਸਮ ਦੀ ਕੋਈ ਕਮੀ ਛੱਡੀ ਨਹੀਂ ਜਾ ਰਹੀ, ਭਾਵੇਂ ਉਹ ਸਵਾਗਤ ਵਿੱਚ ਰੈੱਡ ਕਾਰਪੇਟ ਵਿਛਾਉਣਾ ਹੋਵੇ, ਵੱਡੀ ਤਕੜੀ ਸਿਕਿਉਰਿਟੀ ਮੁਹੱਈਆ ਕਰਵਾਉਣੀ ਹੋਵੇ, ਇਥੋਂ ਤੱਕ ਕਿ ਉਹਨਾਂ ਨਾਲ ਪਾਕਿਸਤਾਨ ਪ੍ਰਧਾਨ ਮੰਤਰੀ ਸ਼ਾਹਬਾਜ਼ ਸ਼ਰੀਫ ਤੇ ਵਿੱਤ ਮੰਤਰੀ ਮੁਹੰਮਦ ਔਰੰਗਜ਼ੇਬ ਨੇ ਵਿਸ਼ੇਸ਼ ਤੌਰ ਤੇ ਮੁਲਾਕਾਤ ਕੀਤੀ ਹੋਵੇ। ਅਜਿਹਾ ਇਸ ਲਈ ਹੋਇਆ ਕਿਉਂਕਿ ਪਾਕਿਸਤਾਨ ਦੌਰੇ ਤੇ ਪਹੁੰਚਿਆ ਇਹ ਭਾਰਤੀ ਸਿੱਖ Punjabi ਅਜੇਪਾਲ ਸਿੰਘ ਬੰਗਾ ਇਸ ਸਮੇਂ ਵਰਲਡ ਬੈਂਕ ਦੇ ਚੇਅਰਮੈਨ ਵਜੋਂ ਆਪਣੀਆਂ ਸੇਵਾਵਾਂ ਨਿਭਾ ਰਿਹਾ, ਜਿਸ ਤੋਂ ਪਾਕਿਸਤਾਨ ਨੂੰ ਬਹੁਤ ਵੱਡੀਆਂ ਉਮੀਦਾਂ ਨੇ, ਜਾਂ ਕਹਿ ਲਓ ਅਜੇ ਬੰਗਾ ਪਾਕਿਸਤਾਨ ਲਈ ਇੱਕ ਸੋਹਣਾ ਸੁਪਨਾ ਬਣ ਕੇ ਬੌੜਿਆ ਹੈ। ਵਰਲਡ ਬੈਂਕ ਚੇਅਰਮੈਨ ਅਜੇ ਬੰਗਾ ਦਾ ਪਾਕਿਸਤਾਨ ਦੌਰਾ। 4 ਦਿਨਾਂ ਦੇ ਪਾਕਿਸਤਾਨ ਦੌਰੇ ਤੇ ਪਹੁੰਚੇ ਅਜੇ ਬੰਗਾ ਨੇ ਜਿੱਥੇ ਪਾਕਿਸਤਾਨ ਸਥਿਤ ਗੁਰਦੁਆਰਾ ਪੰਜਾ ਸਾਹਿਬ ਵਿਖੇ ਮੱਥਾ ਟੇਕਿਆ, ਉੱਥੇ ਅਜੇ ਬੰਗਾ ਸਿੱਖ ਕੌਮ ਨਾਲ ਜੁੜੇ ਹੋਰ ਧਾਰਮਿਕ ਅਸਥਾਨਾਂ ਤੇ ਵੀ ਨਤਮਸਤਕ ਹੋਏ, ਜਿੱਥੇ ਉਹਨਾਂ ਨੇ ਧਾਰਮਿਕ ਸਥਾਨਾਂ ਦੇ ਵਿਕਾਸ ਕਾਰਜਾਂ ਤੇ ਪ੍ਰਸ਼ਾਸਨਿਕ ਕੰਮਾਂ ਦੀ ਪ੍ਰਸ਼ੰਸਾ ਵੀ ਕੀਤੀ। ਇਸ ਤੋਂ ਇਲਾਵਾ ਪਾਕਿਸਤਾਨ ਦੀਆਂ ਸੜਕਾਂ ਤੇ ਆਮ ਇਨਸਾਨ ਦੇ ਵਾਂਗ ਬਾਜ਼ਾਰਾਂ ਦੇ ਵਿੱਚ ਆਪਣੇ ਪਰਿਵਾਰ ਸਮੇਤ ਅਜੇ ਬੰਗਾ ਆਨੰਦ ਮਾਣਦੇ ਵੀ ਆਏ। ਦੇਸ਼ ਦੀ ਵੰਡ ਦਾ ਪੀੜਤ ਹੈ ਅਜੇ ਬੰਗਾ ਦਾ ਪਰਿਵਾਰ। ਆਪਣੇ ਦੌਰੇ ਦੌਰਾਨ ਅਜੇ ਬੰਗਾ ਪਾਕਿਸਤਾਨ ਪੰਜਾਬ ਦੇ ਖੁਸ਼ਾਬ ਜ਼ਿਲ੍ਹੇ 'ਚ ਸਥਿਤ ਆਪਣੇ ਜੱਦੀ ਪਿੰਡ ਦਾ ਦੌਰਾ ਕਰਨ ਵੀ ਪਹੁੰਚੇ। 1947 ਤੋਂ ਬਾਅਦ ਅਜੇ ਬੰਗਾ ਪਰਿਵਾਰ ਦੇ ਪਹਿਲੇ ਮੈਂਬਰ ਨੇ ਜੋ ਪਾਕਿਸਤਾਨ ਸਥਿਤ ਆਪਣੇ ਜੱਦੀ ਪਿੰਡ ਪਹੁੰਚੇ। ਦੱਸ ਦਈਏ ਕਿ 1947 ਦੀ ਵੰਡ ਦਾ ਦਰਦ ਅਜੇ ਬੰਗਾ ਦਾ ਪਰਿਵਾਰ ਵੀ ਹੰਢਾ ਚੁੱਕਿਆ, ਜਿਸ ਦਾ ਦਰਦ ਅਜੇ ਬੰਗਾ ਆਪਣੇ ਬੋਲਾਂ 'ਚ ਬਿਆਨ ਕਰਦੇ ਵੀ ਨਜ਼ਰ ਆਏ। ਦੱਸ ਦਈਏ ਕਿ ਭਾਰਤ ਦੀ ਵੰਡ ਤੋਂ ਪਹਿਲਾਂ ਬੰਗਾ ਦਾ ਪਰਿਵਾਰ ਖੁਸ਼ਾਬ ਵਿੱਚ ਰਹਿੰਦਾ ਸੀ, ਜੋ ਕਿ ਮੌਜੂਦਾ ਪੰਜਾਬ ਦਾ ਇੱਕ ਸ਼ਹਿਰ ਹੈ। ਬੰਗਾ ਦੇ ਪਿਤਾ ਹਰਭਜਨ ਸਿੰਘ ਪਾਕਿਸਤਾਨ ਦੇ ਖੁਸ਼ਾਬ ਵਿੱਚ ਪੈਦਾ ਹੋਏ ਤੇ ਉੱਥੇ ਹੀ ਵੱਡੇ ਹੋਏ, ਜਿਸ ਨੂੰ ਫੌਜੀਆਂ ਦਾ ਸ਼ਹਿਰ ਵੀ ਕਿਹਾ ਜਾਂਦਾ ਹੈ। ਦੱਸ ਦਈਏ ਕਿ ਇਹ ਸ਼ਹਿਰ ਪਾਕਿਸਤਾਨ ਦੇ ਸਰਗੋਧਾ ਏਅਰਬੇਸ ਅਤੇ ਪਾਕਿਸਤਾਨ ਦੇ ਮੀਆਂਵਾਲ ਦੇ ਵਿਚਕਾਰ ਜਿਹਲਮ ਨਦੀ ਦੇ ਕੰਢੇ ਸਥਿਤ ਹੈ।
ਆਪਣੇ ਪੁਰਖਿਆਂ ਦੀਆਂ ਜੜ੍ਹਾਂ ਨੂੰ ਯਾਦ ਕਰਦਿਆਂ ਕੀ ਬੋਲੇ ਅਜੇ ਬੰਗਾ, ਆਓ ਸੁਣਦੇ ਹਾਂ।
मैं जमा तो यहाँ नहीं था, जमा India में था, पुणे में, मगर और मैंने कभी, because partition हर एक आदमी के लिए मुश्किल था। आप Pakistan से India गए हों या India से Pakistan आए हों, जो भी माइग्रेट किया है उनकी दिल में you can imagine पूरा घर, सिस्टम, फैमिली, आधी फैमिलीज टूट गई, कुछ यहाँ रह गए, कुछ वहाँ गए। ये ट्रॉमेटाइजिंग चीज़ थी। तो ये हमारे घरों में नॉर्मली बात ज़्यादा होती नहीं थी। जब मेरी माँ गुजरने के 2-3 साल पहले उन्होंने मुझे बोलना शुरू किया इसके बारे में कि खुशब गांव था, वहाँ हम लोग रहते थे, हमारे पास ज़मीन थी, मेरे पिताजी ये करते थे, वो करते थे। मैं पहली बार ही सुन रहा हूँ। तो ये कुछ 2 साल 2.5 साल पहले जब मैं Pakistan पहले आया हूँ, सिटी बैंक में काम करता था, मैं आता था 1996 से, मैं कराची आके वापस चले जाता। 2-2.5 साल पहले जब बैंक ज्वाइन किया हूँ तो डॉक्टर टी आपके तौकीर शाह साहब, वो हमारे साथ वहाँ पे एग्जीक्यूटिव डायरेक्टर थे, अब यहाँ पे कासिम जी खड़े हैं, ये दोनों मेरे पीछे पड़ गए कि आपको आना है, आपको आना है, आपको आना है। और आज मैं यहाँ हूँ। और ये कल जा कर के हुकूमत चीज़ें कर सकती है कि जी आप घोड़े खड़े कर दो, ऊपर पेंट लगा दो, ये कर सकती है। मगर जो लोग वहाँ थे ना, जो खड़े थे, जो हमें फ़ोटो ले रहे थे, वेव कर रहे थे, और एक तंबू सा लगा हुआ था, उसके पीछे से कम से कम 100-150 लोग खड़े थे। हम लोग वापस चल रहे थे रास्ते में और उन्होंने हल्ला शुरू करना कर दिया कि सर हमारी तरफ देखो। ये दिल की बात है। तो वो मुझे I was very happy देख के। और फिर एक पुराना गुरुद्वारा था जो मेरे मटर्नल ग्रैंडफादर ने, माँ के जो फादर हैं, उन्होंने वो गुरुद्वारा अपने टाइम में खड़ा किया था, उनके नाम में फाउंडेशन स्टोन ये ढूंढ लाए थे, तो वो मैं जाके देखा है, वो बहुत बड़ी चीज़।
ਪ੍ਰਧਾਨ ਮੰਤਰੀ ਸ਼ਾਹਬਾਜ਼ ਸ਼ਰੀਫ ਅਤੇ ਵਿੱਤ ਮੰਤਰੀ ਮੁਹੰਮਦ ਔਰੰਗਜ਼ੇਬ ਦੇ ਨਾਲ ਮੁਲਾਕਾਤ। ਅਜੇਪਾਲ ਸਿੰਘ ਬੰਗਾ ਨੇ ਇਸਲਾਮਾਬਾਦ 'ਚ ਪ੍ਰਧਾਨ ਮੰਤਰੀ ਸ਼ਾਹਬਾਜ਼ ਸ਼ਰੀਫ ਤੇ ਵਿੱਤ ਮੰਤਰੀ ਮੁਹੰਮਦ ਔਰੰਗਜ਼ੇਬ ਦੇ ਨਾਲ ਮੁਲਾਕਾਤ ਕੀਤੀ, ਜਿੱਥੇ ਉਹਨਾਂ ਨੇ ਮੁਲਾਕਾਤ ਦੌਰਾਨ ਆਉਂਦੇ 10 ਸਾਲਾਂ 'ਚ Pakistan ਨੂੰ 20 ਬਿਲੀਅਨ ਡਾਲਰ ਦੇਣ ਲਈ ਇੱਕ ਰੋਡ ਮੈਪ ਦੀ ਰੂਪਰੇਖਾ ਤਿਆਰ ਕੀਤੀ ਹੈ। ਅਜੇ ਬੰਗਾ ਨੇ ਮੁਲਾਕਾਤ ਦੌਰਾਨ ਮੰਤਰੀਆਂ ਨੂੰ ਇਹ ਵੀ ਕਿਹਾ ਕਿ Pakistan ਨੂੰ ਵਰਲਡ ਬੈਂਕ ਤੋਂ ਕਰਜ਼ਾ ਤਾਂ ਮਿਲ ਰਿਹਾ, ਪਰ ਇਸ ਨੂੰ ਨਾ ਮੰਨਿਆ ਜਾਵੇ ਕਿ ਇਹ ਸਹਾਇਤਾ ਮੋਡ ਵਿੱਚ ਹੈ। ਇਹ ਸਹਾਇਤਾ ਨਹੀਂ ਹੈ, ਸਗੋਂ ਤੁਹਾਨੂੰ ਦਿੱਤੀ ਜਾਣ ਵਾਲਾ ਇੱਕ ਕਰਜ਼ਾ ਹੈ। Pakistan ਸਰਕਾਰ ਨੂੰ ਦੇਸ਼ ਦੇ ਵਿੱਚ ਭ੍ਰਿਸ਼ਟਾਚਾਰ ਅਤੇ ਟੈਕਸ ਚੋਰੀ ਨੂੰ ਰੋਕਣਾ ਚਾਹੀਦਾ ਹੈ। ਜੇਕਰ ਸੁਧਾਰ ਲਾਗੂ ਨਹੀਂ ਕੀਤੇ ਜਾਂਦੇ ਤਾਂ ਆਉਣ ਵਾਲੇ ਸਾਲਾਂ 'ਚ ਕੋਈ ਕਰਜ਼ਾ ਨਹੀਂ ਮਿਲੇਗਾ। ਅਜੇ ਬੰਗਾ ਦੀ Pakistan ਨੂੰ ਅਗਲੇ 10 ਸਾਲਾਂ ਲਈ ਕਰਜ਼ਾ ਦੇਣ ਦੇ ਲਈ ਦੋ ਟੁੱਕ। ਅਜੇ ਬੰਗਾ ਵੱਲੋਂ Pakistan 'ਚ ਪ੍ਰਧਾਨ ਮੰਤਰੀ ਅਤੇ ਵਿੱਤ ਮੰਤਰੀ ਨਾਲ ਕੀਤੀ ਮੁਲਾਕਾਤ ਦੌਰਾਨ ਦਿੱਤੇ ਜਾਣ ਵਾਲੇ ਕਰਜ਼ੇ ਨੂੰ ਲੈ ਕੇ ਦਿੱਤੇ ਗਏ ਨੁਕਤਿਆਂ ਨੂੰ ਲੈ ਕੇ Pakistan ਨੂੰ ਕੀ ਕਿਹਾ ਗਿਆ? ਵਰਲਡ ਬੈਂਕ Pakistan ਨੂੰ ਪੈਸਾ ਦੇਣ ਲਈ ਤਿਆਰ ਹੈ, ਪਰ ਪੈਸਾ ਸਿਰ ਉਦੋਂ ਹੀ ਮਿਲੇਗਾ ਜਦੋਂ ਧਰਾਤਲ ਤੇ ਨਤੀਜੇ ਦਿਖਾਈ ਦੇਣਗੇ। Pakistan ਸਿਰਫ ਕਰਜ਼ਿਆਂ ਤੇ ਨਿਰਭਰ ਨਹੀਂ ਰਹਿ ਸਕਦਾ। Pakistan ਨੂੰ ਸਿੱਧਾ ਵਿਦੇਸ਼ੀ ਨਿਵੇਸ਼ ਯਾਨੀ ਕਿ FDI ਦੇ ਲਈ ਆਪਣੇ ਵਾਤਾਵਰਣ ਨੂੰ ਬਿਹਤਰ ਬਣਾਉਣਾ ਚਾਹੀਦਾ ਹੈ ਅਤੇ ਆਰਥਿਕ ਸੁਧਾਰ ਕਰਨੇ ਚਾਹੀਦੇ ਨੇ।
ਵਿੱਤ ਮੰਤਰੀ ਮੁਹੰਮਦ ਔਰੰਗਜ਼ੇਬ ਨਾਲ ਗੱਲਬਾਤ ਦੇ ਵਿੱਚ ਬੰਗਾ ਨੇ ਕਰਜ਼ੇ ਦੇ ਤਕਨੀਕੀ ਪਹਿਲੂਆਂ ਅਤੇ ਭਵਿੱਖ ਦੇ ਪ੍ਰੋਜੈਕਟਾਂ ਤੇ ਚਰਚਾ ਕੀਤੀ। ਬੰਗਾ ਨੇ ਕੰਟਰੀ ਪਾਰਟਨਰਸ਼ਿਪ ਫਰੇਮਵਰਕ ਦੀ ਪੁਸ਼ਟੀ ਕੀਤੀ, ਜਿਸ ਦੇ ਤਹਿਤ ਪਾਕਿਸਤਾਨ ਨੂੰ 10 ਸਾਲਾਂ ਦੇ ਵਿੱਚ 20 ਬਿਲੀਅਨ ਡਾਲਰ ਮਿਲਣਗੇ। ਅਜੇ ਬੰਗਾ ਨੇ ਭਾਰਤ ਦਾ ਨਾਮ ਲਏ ਬਿਨਾਂ ਕਿਹਾ ਕਿ ਇੱਕ ਦੇਸ਼ ਜਿਸ ਨੇ ਆਪਣਾ ਡਿਜੀਟਲ ਭੁਗਤਾਨ ਪ੍ਰਣਾਲੀ ਤੇ ਆਧਾਰ ਦੇ ਰਾਹੀਂ ਟੈਕਸ ਚੋਰੀ ਨੂੰ ਰੋਕ ਦਿੱਤਾ ਹੈ, ਹੁਣ ਉਸ ਦੇਸ਼ ਦੇ ਡਿਜੀਟਲ ਭੁਗਤਾਨ ਫਾਰਮੂਲੇ ਨੂੰ ਦੁਨੀਆ ਭਰ ਦੇ ਵਿੱਚ ਅਪਣਾਇਆ ਜਾ ਰਿਹਾ ਹੈ। ਇਸ ਲਈ ਪਾਕਿਸਤਾਨ ਨੂੰ ਵੀ ਉਸੇ ਦੇਸ਼ ਯਾਨੀ ਕਿ ਭਾਰਤ ਤੋਂ ਸਿੱਖਿਆ ਲੈ ਕੇ ਆਪਣੇ ਟੈਕਸ ਨੈਟਵਰਕ ਨੂੰ ਡਿਜੀਟਲ ਕਰਨ ਦੀ ਜ਼ਰੂਰਤ ਹੈ। ਪਾਕਿਸਤਾਨੀ ਮੰਤਰੀਆਂ ਨਾਲ ਤਿੰਨ ਨੁਕਤਿਆਂ ਤੇ ਚਰਚਾ ਕਰਦਿਆਂ ਬੰਗਾ ਨੇ ਕਿਹਾ ਕਿ ਪਾਕਿਸਤਾਨ ਦਾ ਊਰਜਾ ਖੇਤਰ ਸੰਕਟ ਵਿੱਚ ਹੈ। ਵਿਸ਼ਵ ਬੈਂਕ ਦੇ ਫੰਡ ਘਾਟੇ ਵਿੱਚ ਚੱਲ ਰਹੀਆਂ ਕੰਪਨੀਆਂ ਨੂੰ ਬਚਾਉਣ ਲਈ ਨਹੀਂ ਦਿੱਤੇ ਜਾ ਰਹੇ, ਜੋ ਬਿਜਲੀ ਚੋਰੀ ਨੂੰ ਰੋਕਣ ਦੇ ਵਿੱਚ ਹੁਣ ਤੱਕ ਅਸਮਰੱਥ ਰਹੀਆਂ ਨੇ। ਬਿਜਲੀ ਦੇ ਬਿੱਲਾਂ ਦੀ ਵਸੂਲੀ ਕੀਤੀ ਜਾਵੇ ਤੇ ਸਬਸਿਡੀਆਂ ਨੂੰ ਬਿਲਕੁਲ ਖਤਮ ਕੀਤਾ ਜਾਵੇ। ਤੇ ਉੱਥੇ ਅਜੇ ਬੰਗਾ ਦਾ ਕਹਿਣਾ ਹੈ ਕਿ ਅਸੀਂ ਫੰਡ ਮੁਹੱਈਆ ਕਰਵਾਵਾਂਗੇ, ਪਰ ਨਤੀਜੇ ਦਿਖਾਈ ਦੇਣੇ ਚਾਹੀਦੇ ਨੇ। ਜੇਕਰ ਪਾਕਿਸਤਾਨ ਜਲਵਾਯੂ ਪਰਿਵਰਤਨ ਦੇ ਅਨੁਕੂਲ ਹੋਣ ਦੇ ਲਈ ਆਪਣੇ ਬੁਨਿਆਦੀ ਢਾਂਚੇ ਦੇ ਵਿੱਚ ਸੁਧਾਰ ਨਹੀਂ ਕਰਦਾ, ਤਾਂ ਭਵਿੱਖ ਦੇ ਵਿੱਚ ਕਰਜ਼ੇ ਮੁਸ਼ਕਲ ਹੋ ਜਾਣਗੇ। ਵਿਸ਼ਵ ਬੈਂਕ ਪਾਕਿਸਤਾਨ ਦਾ ਭਾਈਵਾਲ ਹੈ, ਸ਼ਾਹੂਕਾਰ ਨਹੀਂ। ਭਾਈਵਾਲ ਦਾ ਮਤਲਬ ਹੈ ਕਿ ਅਸੀਂ ਫੰਡ ਮੁਹੱਈਆ ਕਰਵਾਵਾਂਗੇ, ਪਰ ਉਸ ਪੈਸੇ ਦੇ ਸਹੀ ਨਤੀਜੇ ਨਿਕਲਣੇ ਚਾਹੀਦੇ ਨੇ। ਖੈਰ, ਅਜੇ ਬੰਗਾ ਦੇ ਇਸ ਦੌਰੇ ਨੂੰ ਪਾਕਿਸਤਾਨ ਦੇ ਵਿੱਚ ਸਰਾਹਿਆ ਵੀ ਜਾ ਰਿਹਾ, ਕਿਉਂਕਿ ਅਜੇ ਬੰਗਾ ਦਾ ਪਿਛੋਕੜ ਯਾਨੀ ਕਿ ਵੱਡੇ ਵਡੇਰੇ ਪਾਕਿਸਤਾਨ ਨਾਲ ਸੰਬੰਧਿਤ ਨੇ, ਇਸ ਲਈ ਉਹਨਾਂ ਨੂੰ ਪਾਕਿਸਤਾਨ ਦਾ ਪੁੱਤ ਕਹਿ ਕੇ ਵੀ ਸਨਮਾਨਿਆ ਜਾ ਰਿਹਾ। ਦੂਜੇ ਪਾਸੇ ਬੰਗਾ ਦੀ ਪਾਕਿਸਤਾਨ ਨੂੰ ਕਰਜ਼ ਦੇਣ ਅਤੇ ਪੈਸਿਆਂ ਨੂੰ ਸੰਭਾਲ ਕੇ ਵਰਤਣ ਤੇ ਭਾਰਤ ਤੋਂ ਸਿੱਖਿਆ ਲੈਣ ਵਾਲੇ ਬਿਆਨਾਂ ਨੂੰ ਵੀ ਅਲੱਗ-ਅਲੱਗ ਤਰੀਕਿਆਂ ਨਾਲ ਵੇਖਿਆ ਜਾ ਰਿਹਾ। ਪਰ ਕੁੱਲ ਮਿਲਾ ਕੇ ਕਹਿ ਸਕਦੇ ਹਾਂ ਕਿ ਜਿੱਥੇ ਅਜੇ ਬੰਗਾ ਪਹਿਲੀ ਵਾਰ ਆਪਣੇ ਜੱਦੀ ਘਰ ਜਾ ਕੇ ਮਾਣ ਮਹਿਸੂਸ ਕਰ ਰਹੇ ਨੇ, ਉੱਥੇ ਹੀ ਅਜੇ ਬੰਗਾ ਦੇ ਪਾਕਿਸਤਾਨ ਦੌਰੇ ਦੇ ਨਾਲ ਪਾਕਿਸਤਾਨ ਸਰਕਾਰ ਨੂੰ ਵੀ ਵਿੱਤੀ ਲਾਹਾ ਮਿਲਦਾ ਹੋਇਆ ਨਜ਼ਰ ਆਇਆ ਹੈ। ਤਾਂ ਸਾਡੀ ਇਹ ਇੱਕ ਖਾਸ ਰਿਪੋਰਟ ਅਜੇ ਬੰਗਾ ਉਹਨਾਂ ਦੇ ਪਾਕਿਸਤਾਨ ਦੌਰੇ ਦੇ ਸੰਬੰਧਿਤ, ਜਿੱਥੇ ਕਿਹਾ ਜਾ ਸਕਦਾ ਕਿ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਭਾਵੇਂ ਬਿਆਨਾਤਾਂ ਦੇ ਵਿੱਚ ਇਹ ਕਹਿੰਦੇ ਨਜ਼ਰ ਆਉਂਦੇ ਨੇ ਕਿ ਹੁਣ ਕਰਜ਼ਾ ਮੰਗਦਿਆਂ ਸ਼ਰਮ ਆਉਂਦੀ ਹੈ, ਕਈ ਦੇਸ਼ਾਂ ਦੇ ਸਾਹਮਣੇ ਸਾਨੂੰ ਨੀਵਾਂ ਹੋਣਾ ਪੈਂਦਾ ਹੈ, ਪਰ ਕੀ ਕਰੀਏ, ਸਾਡੀ ਮਜਬੂਰੀ ਹੈ। ਤੇ ਇਧਰ ਅਜੇ ਬੰਗਾ ਉਹਨਾਂ ਦਾ ਪਾਕਿਸਤਾਨ ਦੌਰਾ ਵੀ ਫਿਲਹਾਲ ਇੱਕ ਵਿੱਤੀ ਲਾਹਾ ਬਣਦਾ ਹੋਇਆ ਜ਼ਰੂਰ ਨਜ਼ਰ ਆਇਆ, ਪਰ ਅਜੇ ਬੰਗਾ ਉਹਨਾਂ ਦਾ ਟੌਰ ਟੱਪਾ ਕਹਿ ਸਕਦੇ ਹਾਂ, ਅਜੇ ਬੰਗਾ ਦੀ ਉਹਨਾਂ ਦੀ ਆਓ ਭਗਤ ਦੇਖ ਕੇ ਕਿਹਾ ਜਾ ਸਕਦਾ ਹੈ ਕਿ ਪਾਕਿਸਤਾਨ ਫਿਲਹਾਲ ਨਰਮਾਈ ਤੇ ਚੱਲਦਾ ਨਜ਼ਰ ਆ ਰਿਹਾ। ਤੁਹਾਨੂੰ ਇਹ ਖਬਰ ਕਿਵੇਂ ਦੀ ਲੱਗੀ, ਆਪਣੀ ਰਾਏ ਸਾਡੇ ਨਾਲ ਜ਼ਰੂਰ ਸਾਂਝੀ ਕਰਿਓ। ਜੁੜੇ ਰਹੋ Hamdard ਟੀਵੀ ਦੇ ਨਾਲ ਸਹੀ ਤੇ ਸਟੀਕ ਖਬਰਾਂ ਦੇ ਲਈ।